J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਅੱਜ ਦਾ ਇਹ ਵੀਡੀਓ ਉਹਨਾਂ ਸਾਥੀਆਂ ਲਈ ਹੈ ਜੋ Kitchen Garden, ਘਰੇਲੂ ਬਗੀਚੀ ਦਾ ਸ਼ੌਕ ਰੱਖਦੇ ਹਨ। ਜਿਹੜੇ ਵੀ ਸਾਥੀ ਸਰਦੀਆਂ ਜਾਂ ਗਰਮੀਆਂ ਨੂੰ ਘਰੇਲੂ ਬਗੀਚੀ ਵਿੱਚ ਜੋ ਵੀ ਸਬਜ਼ੀਆਂ ਜਾਂ ਹਰਬਲ ਪੌਦੇ ਤਿਆਰ ਕਰਦੇ ਹਨ, ਉਹਨਾਂ ਸਭਨਾਂ ਨੂੰ ਮੇਰੀ ਬੇਨਤੀ ਅਤੇ ਸਲਾਹ ਵੀ ਹੈ ਕਿ ਆਪਣੀ ਘਰੇਲੂ ਬਗੀਚੀ ਵਿੱਚ ਬੀਜੀਆਂ ਸਾਰੀਆਂ ਸਬਜ਼ੀਆਂ ਜਾਂ ਹਰਬਲ ਪੌਦਿਆਂ ਦੇ ਬੀਜ ਆਪ ਖੁਦ ਆਪਣੇ Kitchen Garden ਵਿੱਚ ਹੀ ਤਿਆਰ ਕਰੋ। ਜਿਵੇਂ ਕਿ ਜੇਕਰ ਮੂਲੀ ਜਾਂ ਗਾਜਰ ਦਾ ਬੀਜ ਤਿਆਰ ਕਰਨ ਲਈ ਚੰਗੀ ਕਿਸਮ ਦੀਆਂ ਗਾਜਰਾਂ ਅਤੇ ਮੂਲੀਆਂ ਲੈ ਕੇ ਇਹਨਾਂ ਨੂੰ ਚਾਰ ਇੰਚ ਛੱਡ ਕੇ ਬਾਕੀ ਥੱਲੇ ਵਾਲਾ ਹਿੱਸਾ ਕੱਟ ਦੇਵੋ ਅਤੇ ਜੇਕਰ ਚੁਕੰਦਰ ਜਾਂ ਸ਼ਲਗਮ ਦਾ ਬੀਜ ਤਿਆਰ ਕਰਨਾ ਹੈ ਤਾਂ ਚੁਕੰਦਰ ਅਤੇ ਸ਼ਲਗਮ ਵੀ ਚੰਗੀ ਕਿਸਮ ਦੇ ਲੈ ਕੇ ਇਹਨਾਂ ਦਾ ਨੀਚੇ ਵਾਲਾ ਅੱਧਾ ਹਿੱਸਾ ਕੱਟ ਦੇਵੋ ਅਤੇ ਮੂਲੀ, ਗਾਜਰ, ਚੁਕੰਦਰ ਅਤੇ ਸ਼ਲਗਮ ਦੇ ਪੱਤੇ ਉੱਪਰੋਂ ਦੋ ਇੰਚ ਰੱਖ ਕੇ ਬਾਕੀ ਕੱਟ ਦੇਵੋ ਅਤੇ ਗੋਹੇ ਦੀ ਦੇਸੀ ਰੂੜੀ ਪਾ ਕੇ ਥਾਂ ਚੰਗੀ ਤਰ੍ਹਾਂ ਤਿਆਰ ਕਰ ਲਵੋ ਅਤੇ ਜੋ ਦੋ ਇੰਚ ਪੱਤੇ ਉੱਪਰ ਰੱਖੇ ਹਨ ਉਹ ਉੱਪਰ ਰੱਖ ਕੇ ਇਹਨਾਂ ਸਭਨਾਂ ਦਾ ਬਾਕੀ ਹਿੱਸਾ ਜ਼ਮੀਨ ਵਿੱਚ ਦਬਾ ਦੇਵੋ ਅਤੇ ਲੋੜ ਅਨੁਸਾਰ ਪਾਣੀ ਦਿੰਦੇ ਰਹੋ। ਇਸ ਤਰ੍ਹਾਂ ਘਰੇਲੂ ਬਗੀਚੀ ਵਿੱਚ ਬਹੁਤ ਹੀ ਵਧੀਆ ਕਿਸਮ ਦਾ ਬੀਜ ਤਿਆਰ ਹੋਵੇਗਾ। ਪਿਆਜ਼ ਦਾ ਬੀਜ ਤਿਆਰ ਕਰਨ ਲਈ ਵਧੀਆ ਕਿਸਮ ਦੇ ਪੱਕੇ ਹੋਏ ਪਿਆਜ਼ ਲੈ ਕੇ ਉਸ ਦਾ ਉੱਪਰ ਵਾਲਾ ਥੋੜ੍ਹਾ ਜਿਹਾ ਹਿੱਸਾ ਨੰਗਾ ਰੱਖ ਕੇ ਬਾਕੀ ਦਾ ਪਿਆਜ਼ ਜੜ੍ਹਾਂ ਵਾਲੇ ਪਾਸਿਓਂ ਜ਼ਮੀਨ ਵਿੱਚ ਦਬਾ ਦੇਵੋ ਅਤੇ ਲੋੜ ਅਨੁਸਾਰ ਪਾਣੀ ਦਿੰਦੇ ਰਹੋ। ਇਸ ਤਰ੍ਹਾਂ ਤੁਹਾਡੀ ਘਰੇਲੂ ਬਗੀਚੀ ਵਿੱਚ ਹੀ ਬਹੁਤ ਵਧੀਆ ਕਿਸਮ ਦਾ ਪਿਆਜ਼ ਦਾ ਬੀਜ ਤਿਆਰ ਹੋ ਜਾਵੇਗਾ। ਬਾਕੀ ਕਿਸੇ ਵੀ ਕਿਸਮ ਦੇ ਬੈਂਗਣ, ਚਾਹੇ ਉਹ ਗੋਲ ਹੋਣ, ਲੰਬੇ ਹੋਣ, ਚਿੱਟੇ ਹੋਣ, ਹਰੇ ਹੋਣ ਜਾਂ ਭਿੰਡੀ ਜਾਂ ਟਮਾਟਰ ਦਾ ਬੀਜ ਤਿਆਰ ਕਰਨ ਲਈ ਵਧੀਆ ਸਾਈਜ਼ ਦੇ ਫਲ ਬੂਟੇ 'ਤੇ ਹੀ ਪੱਕਣ ਦੇਵੋ ਅਤੇ ਚੰਗੀ ਤਰ੍ਹਾਂ ਪੱਕ ਜਾਣ 'ਤੇ ਬੂਟੇ ਨਾਲੋਂ ਤੋੜ ਕੇ ਸੁਕਾ ਕੇ ਰੱਖ ਲਵੋ।
ਇਸੇ ਤਰ੍ਹਾਂ ਹੀ ਧਨੀਆ, ਮੇਥੀ, ਮੇਥੇ ਅਤੇ ਸਰ੍ਹੋਂ, ਚਾਹੇ ਇਹਨਾਂ ਨੂੰ ਤਿੰਨ ਚਾਰ ਵਾਰੀ ਕੱਟਿਆ ਜਾ ਸਕਦਾ ਹੈ, ਪਰ ਇਹਨਾਂ ਦਾ ਬੀਜ ਤਿਆਰ ਕਰਨ ਲਈ ਇੱਕ ਵਾਰੀ ਕੱਟਣ ਤੋਂ ਬਾਅਦ ਆਪਣੀ ਲੋੜ ਅਨੁਸਾਰ ਇਹਨਾਂ ਨੂੰ ਪਕਾ ਕੇ ਰੱਖ ਲਵੋ। ਇਸੇ ਤਰ੍ਹਾਂ ਹੀ ਸੌਂਫ ਅਤੇ ਤੁਲਸੀ ਦੇ ਬੀਜ ਵੀ ਆਪਣੀ ਘਰੇਲੂ ਬਗੀਚੀ ਵਿੱਚ ਹੀ ਤਿਆਰ ਕਰ ਲਵੋ। ਘਰੇਲੂ ਬਗੀਚੀ ਵਿੱਚ ਤਿਆਰ ਕੀਤੇ ਇਹਨਾਂ ਸਾਰੇ ਬੀਜਾਂ ਨੂੰ ਅਗਲੇ ਸੀਜ਼ਨ ਵਿੱਚ ਬੀਜ ਕੇ ਵਧੀਆ ਕਿਸਮ ਦੀਆਂ ਸਬਜ਼ੀਆਂ ਆਪਣੇ ਘਰੇਲੂ ਬਗੀਚੀ ਵਿੱਚ ਤਿਆਰ ਕਰ ਸਕਦੇ ਹਾਂ। ਪਰ ਇੱਥੇ ਇੱਕ ਗੱਲ ਦਾ ਖਾਸ ਧਿਆਨ ਰੱਖੋ ਕਿ ਇੱਕ ਸਾਲ ਤੋਂ ਪੁਰਾਣੇ ਬੀਜ ਨਾ ਬੀਜੋ। ਸੋ ਉਮੀਦ ਹੈ ਕਿ ਘਰੇਲੂ ਬਗੀਚੀ ਵਿੱਚ ਕੰਮ ਕਰਨ ਵਾਲੇ ਸਾਰੇ ਸਾਥੀ ਇਸ ਵੀਡੀਓ ਦਾ ਫਾਇਦਾ ਲੈਣਗੇ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।